ਅ, ਮਰਹੂਮ ਗ੍ਰਹਿ ਮੰਤਰੀ ਮਾਨਯੋਗ ਸਰਦਾਰ ਬੂਟਾ ਸਿੰਘ ਜੀ ਬਾਰੇ ਜੋ ਕਾਂਗਰਸ ਅ, ਪੰਜਾਬ ਪ੍ਰਦੇਸ਼ ਕਮੇਟੀ ਦੇ ਸੂਬਾ ਪ੍ਰਧਾਨ ਸ਼੍ਰੀ ਰਾਜਾ ਅ, ਵੜਿੰਗ ਜੀ, ਅਮਰਿੰਦਰ ਸਿੰਘ ਬਰਾੜ ਸਾਹਿਬ ਵੱਲੋਂ ਜੋ ਅ, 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 ਭੱਦੀ ਸ਼ਬਦਾਵਲੀ ਵਰਤੀ ਗਈ ਆ, ਜੋ ਅਸਨਮਾਨਜਨਕ ਸ਼ਬਦਾਵਲੀ ਵਰਤੀ ਗਈ ਆ, ਉਹਨੂੰ ਲੈ ਕੇ ਅਸੀਂ ਸੂ ਮੋਟੋ ਲਿਆ ਸੀਗਾ ਔਰ ਉਹਦੇ ਤੇ ਅੱਜ ਉਹਨਾਂ ਦੀ ਪੇਸ਼ੀ ਸੀ। ਨਿੱਜੀ ਤੌਰ ਤੇ ਅਸੀਂ ਅ, ਰਾਜਾ ਵੜਿੰਗ ਜੀ ਨੂੰ ਇੱਥੇ ਪੇਸ਼ ਹੋਣ ਦਾ ਸਮਾਂ ਦਿੱਤਾ ਸੀ। ਉਹਦੇ ਤੇ ਉਹਨਾਂ ਦੇ ਵਕੀਲ ਅਰਸ਼ਦੀਪ ਖਡਿਆਲ ਜੀ ਜੋ ਹੈ ਉਹ ਪੇਸ਼ ਹੋਏ ਆ। ਉਹ ਸਾਨੂੰ ਇਹ ਪੱਤਰ ਦੇ ਕੇ ਗਏ ਆ ਕਿ ਉਹਨਾਂ ਉਹ ਚੋਣ ਅ, ਜਾਬਤੇ ਤੋਂ ਬਾਅਦ ਉਪ ਚੋਣ ਜਿਹੜੀ ਬਾਈ ਇਲੈਕਸ਼ਨ ਜਿਹੜੀ ਤਰਨਤਾਰਨ ਹੋ ਰਹੀ ਆ, ਉਸ ਤੋਂ ਬਾਅਦ ਉਹ ਪੇਸ਼ ਹੋਣਗੇ। ਵਕੀਲ ਸਾਹਿਬ ਜਿਹੜੇ ਕਿ ਸਵੇਰੇ, ਕਿਉਂਕਿ ਅੱਜ ਦੋ ਵਾਰੀ ਉਹਨਾਂ ਦੀ ਤਰੀਕ ਪਈ ਆ, ਸਵੇਰੇ ਉਹ ਜਦੋਂ ਪੱਤਰ ਲੈ ਕੇ ਆਏ ਸੀ ਤਾਂ ਉਹ ਆਪਣੇ ਨਾਲ ਵਕਾਲਤਨਾਮਾ ਨਹੀਂ ਸੀ ਲੈ ਕੇ ਆਏ। ਅਸੀਂ ਉਹਨਾਂ ਨੂੰ ਤਿੰਨ ਵਜੇ ਦੂਜੀ ਸਮਾਂ ਦਿੱਤਾ ਸੀਗਾ ਪੇਸ਼ ਕਰਨ ਦਾ। ਅੱਜ ਉਹ ਤਿੰਨ ਵਜੇ ਆਪਣਾ ਵਕਾਲਤਨਾਮਾ ਲੈ ਕੇ ਵੀ ਪੇਸ਼ ਹੋਏ ਆ।
ਅਹ ਤੁਹਾਡੀ ਗੱਲ ਜੇ ਦੂਜੇ ਪੇਜ ਤੇ ਵੀ ਆਉਣੇ ਆ, ਤੁਸੀਂ ਸੈਟੀਸਫਾਈ ਹੋ ਗਏ? ਮਤਲਬ ਤੁਸੀਂ ਕਿਹਾ ਸੀ ਕਿ ਉਹਨਾਂ ਨੂੰ ਖੁਦ ਆਉਣ ਲਈ ਕਿਹਾ ਸੀ, ਤਾਂ ਕੀ ਤੁਸੀਂ ਉਹਨਾਂ ਦੇ ਜਵਾਬ ਤੋਂ ਜਵਾਬ ਮੰਗਿਆ ਸੀ? ਸੈਟੀਸਫਾਈ ਹੋ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਚੋਣਾਂ ਤੋਂ ਬਾਅਦ ਆਵਾਂਗੇ, ਕਿਉਂਕਿ ਮਸਲਾ ਤਾਂ ਚੋਣਾਂ 'ਚ ਭਖਿਆ ਹੋਇਆ ਸੀ?
ਦੇਖੋ, ਇਹ ਮਾਮਲਾ ਚੋਣਾਂ ਨਾਲ ਰਿਲੇਟਡ ਨਹੀਂ ਹੈਗਾ। ਇਹ ਮਾਮਲਾ ਇੱਕ ਕਮਿਊਨਿਟੀ ਦੇ ਮਾਣ ਸਨਮਾਨ ਔਰ ਅਪਮਾਨ ਦਾ ਮੁੱਦਾ ਹੈਗਾ ਆ। ਚੋਣਾਂ ਤਾਂ ਆਉਂਦੀਆਂ ਆ, ਜਾਂਦੀਆਂ ਆ, ਲੇਕਿਨ ਚੋਣਾਂ ਦੇ ਵਿੱਚ ਇਹ ਕਿਉਂਕਿ ਸਮਾਂ ਚੋਣਾਂ ਦਾ ਸੀ ਜਦੋਂ ਇਹ ਸ਼ਬਦਾਵਲੀ ਵਰਤੀ ਗਈ ਹੈ ਸਰਦਾਰ ਬੂਟਾ ਸਿੰਘ ਜੀ ਬਾਰੇ ਔ- ਔਰ ਉਹਨਾਂ ਨੂੰ ਦੇਖੋ, ਇੰਨੇ ਪੜ੍ਹੇ ਲਿਖੇ ਸੀ, ਅੱਠ ਵਾਰ ਦੇ ਮੈਂਬਰ ਪਾਰਲੀਮੈਂਟ ਹੈ, ਬੀਏ ਆਨਰਸ ਬੰਬੇ ਖਾਲਸਾ ਕਾਲਜ ਤੋਂ ਆ, ਐਮਏ ਪੋਸਟ ਗ੍ਰੈਜੂਏਟ ਉੱਥੋਂ ਨੇ, ਉਹਨਾਂ ਸ- ਉਹ ਵੱਡੇ ਐਸਸੀ ਕਮਿਸ਼ਨ ਤੱਕ ਦੇ ਨੈਸ਼ਨਲ ਚੇਅਰਮੈਨ ਰਹਿ ਚੁੱਕੇ ਨੇ, ਗਵਰਨਰ ਰਹਿ ਚੁੱਕੇ ਨੇ ਬਿਹਾਰ ਦੇ, ਔਰ ਉਹਨਾਂ ਬਾਰੇ ਇਦਾਂ ਸ਼ਬਦਾਵਲੀ ਵਰਤਣੀ, ਉਹ ਉਹ ਵੀ ਮਜ਼੍ਹਬੀ ਸਿੱਖ ਭਾਈਚਾਰੇ ਦਾ ਸ਼ਬਦਾਵਲੀ ਇਦਾਂ ਨਾਮ ਲੈ ਕੇ ਵਰਤੀ ਗਈ ਆ। ਉਹਦੇ ਤੇ ਅਸੀਂ ਸੂ ਮੋਟੋ ਲਿਆ ਸੀ ਕਿਉਂਕਿ ਉਹਨਾਂ ਨੂੰ ਵਕੀਲ ਆਪਣਾ ਅ, ਪੱਖ ਰੱਖਣ ਦਾ, ਆਪਣੇ ਕੋਲੋਂ ਪੇਸ਼ੀ ਤੋਂ ਛੋਟ ਲੈਣ ਦਾ, ਆਪਣਾ ਤਰੀਕ ਇਹਨਾਂ ਦਾ ਉਹਨਾਂ ਦਾ ਵੀ ਇਹ ਰਾਈਟ ਹੈਗਾ। ਉਹਨੂੰ ਅਸੀਂ ਉਹਨੂੰ ਵਿਚਾਰਾਂਗੇ ਤੇ ਉਹਨੂੰ ਸਮਾਂ ਜਿਹੜਾ ਆ ਉਹ ਜ਼ਰੂਰ ਐਕਸਟੈਂਡ ਕਰਾਂਗੇ।
ਜਿਹੜੀ ਤੁਸੀਂ ਆਰਓ ਨੂੰ ਇੱਕ ਅ, ਪੱਤਰ ਦੁਬਾਰਾ ਭੇਜਿਆ ਸੀਗਾ ਕਿ ਰਾਜਾ ਵੜਿੰਗ ਨੂੰ ਤੜੀਪਾਰ ਕਿਉਂ ਨਹੀਂ ਕੀਤਾ ਗਿਆ ਤਰਨ ਤਾਰਨ ਤੋਂ, ਉਸ ਦਾ ਜਵਾਬ ਸਾਨੂੰ ਦਿਓ।
ਅਸੀਂ ਆਰਓ ਰਿਟਰਨਿੰਗ ਆਫੀਸਰ ਤਰਨਤਾਰਨ ਨੂੰ ਬੁਲਾਇਆ ਸੀ, ਲੇਕਿਨ ਉਹ ਉਸ ਦਿਨ ਨਹੀਂ ਆਏ ਸੀ। ਉਹਨਾਂ ਦੀ ਜਗ੍ਹਾ ਤੇ ਨਾਇਬ ਤਹਿਸੀਲਦਾਰ ਆਇਆ ਸੀ ਔਰ ਅਧੂਰੀ ਰਿਪੋਰਟ ਲੈ ਕੇ ਆਇਆ ਸੀ। ਉਹਦੇ ਤੇ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਜਿਹੜੇ ਜ਼ਿਲ੍ਹਾ ਇਲੈਕਸ਼ਨ ਆਫੀਸਰ ਨੇ, ਜਿਹੜੇ ਮੌਜੂਦਾ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਅਸੀਂ ਇਹ ਰਿਪੋਰਟ ਜਿਹੜੀ ਉਹਨਾਂ ਕੋਲੋਂ ਮੰਗੀ ਸੀਗੀ। ਉਹਨਾਂ ਦਾ ਸਾਡੇ ਕੋਲ ਬਕਾਇਦਾ ਮੇਲ ਦੇ ਮਾਧਿਅਮ ਤੋਂ ਇਹ ਉੱਤਰ ਆਇਆ। ਉਹਨਾਂ ਨੇ ਬੇਨਤੀ ਕੀਤੀ ਹੈ, ਸੇਵਾ ਵਿਖੇ ਮਾਨਯੋਗ ਚੇਅਰਮੈਨ ਲਿਖ ਕੇ, ਔਰ ਬੇਨਤੀ ਉਹਨਾਂ ਨੇ ਲਿਖੀ ਆ। ਬੇਨਤੀ ਦੇ ਵਿੱਚ ਉਹਨਾਂ ਨੇ ਸਮਾਂ ਇਹ ਮੰਗਿਆ ਆ ਕਿ ਸਾਨੂੰ ਛੇ ਤਰੀਕ ਚੋਣਾਂ ਚੱਲ ਰਹੀਆਂ ਆ, ਚੋਣਾਂ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਲਿਖਿਆ ਕੰਮਕਾਰ ਹੁੰਦੇ ਨੇ, ਕਿਰਪਾ ਕਰਕੇ ਸਾਨੂੰ ਛੇ ਤਰੀਕ ਦੀ ਛੋਟ ਦਿੱਤੀ ਜਾਵੇ। ਉਹਨਾਂ ਦੀ ਬੇਨਤੀ ਨੂੰ ਜ਼ਿਲ੍ਹਾ ਇਲੈਕਸ਼ਨ ਅਫਸਰ ਕਮ ਡਿਪਟੀ ਕਮਿਸ਼ਨਰ, ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅਸੀਂ ਜਿਹੜਾ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜੀ ਅੱਜ ਚਿੱਠੀ ਜਾਰੀ ਕੀਤੀ ਆ, ਉਹਨਾਂ ਨੂੰ ਸਤਾਰਾਂ ਤਰੀਕ ਦਾ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਜਿਹੜਾ ਨੈਕਸਟ ਵਰਕਿੰਗ ਡੇ ਆ, ਉਹ ਅਸੀਂ ਦਿੱਤਾ ਸਤਾਰਾਂ ਨਵੰਬਰ ਨੂੰ।
ਪਰ ਜਿਹੜਾ ਚੋਣ ਪ੍ਰਕਿਰਿਆ ਦੌਰਾਨ ਤੁਸੀਂ ਤੜੀ ਪਾਰ ਕਰਨ ਦੀ ਗੱਲ ਕਹੀ ਸੀ ਰਾਜਾ ਵੜਿੰਗ ਨੂੰ, ਅਹ ਫਿਰ ਕੀ ਉਹ ਕਾਰਵਾਈ ਨਾ ਹੋਣ ਤੋਂ ਤੁਸੀਂ ਸੰਤੁਸ਼ਟ ਹੋ?
ਇਹਦੇ ਵਿੱਚ ਅਸੀਂ ਇਹਨਾਂ ਕੋਲੋਂ ਇਹ ਮੋਰਲ ਕੋਡ ਆਫ ਕੰਡਕਟ ਕੀ ਕਹਿੰਦਾ ਆ, ਇਲੈਕਸ਼ਨ ਕਮਿਸ਼ਨ ਦੇ ਜਿਹੜੇ ਮੈਨੂਅਲਸ ਨੇ, ਚਾਹੇ ਉਹ ਕੈਂਡੀਡੇਟ ਲਈ ਨੇ, ਚਾਹੇ ਉਹ ਆਫੀਸਰਸ ਦੇ ਲਈ ਨੇ, ਉਹ ਸਾਰੇ ਮੈਨੂਅਲ ਮੰਗਵਾਏ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਮੈਨੂਅਲ ਜਿਹੜੇ ਆ, ਇਹ ਉਮੀਦਵਾਰਾਂ ਨੂੰ ਦਿੱਤੇ ਜਾਂਦੇ ਆ, ਅਫਸਰਾਂ ਨੂੰ ਦਿੱਤੇ ਜਾਂਦੇ ਆ, ਚੋਣ ਪ੍ਰਕਿਰਿਆ ਤੋਂ ਬਾਅਦ ਨਾਲੇ ਹੀ ਜਮ੍ਹਾਂ ਕਰਾ ਲਏ ਜਾਂਦੇ ਆ। ਸ- ਅਸੀਂ ਇਹ ਸਾਰੀ ਇਸ ਪ੍ਰਕਿਰਿਆ ਇਹਨਾਂ ਕੋਲੋਂ ਡਾਕੂਮੈਂਟ ਦੇ ਵਿੱਚ ਰੂਰਲ ਬੁੱਕਾਂ ਸਮੇਤ ਮੰਗੀ ਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜਾ ਸਤਾਰਾਂ ਤਰੀਕ ਨੂੰ ਸਾਡੇ ਕੋਲ ਸਾਰੇ ਡਾਕੂਮੈਂਟ ਹੋਣਗੇ। ਇਹਦੇ ਚ ਅੱਜ ਦੀ ਡਿਵੈਲਪਮੈਂਟ ਅਸੀਂ ਇੱਕ ਅ, ਨਵੀਂ ਡਿਵੈਲਪਮੈਂਟ ਦੇ ਵਿੱਚ ਇੱਕ ਕਮਿਸ਼ਨ ਵੱਲੋਂ ਇਹ ਕੀਤਾ ਗਿਆ ਆ ਕਿ ਐਸਐਸਪੀ ਕਪੂਰਥਲਾ, ਜਿਨ੍ਹਾਂ ਨੇ ਰਾਜਾ ਵੜਿੰਗ ਜੀ ਉੱਤੇ ਐਸਸੀ ਐਸਟੀ ਐਕਟ ਨੂੰ ਫਰੇਮ ਕੀਤਾ ਹੈ ਔਰ ਬੀਐਨਐਸ ਦੀਆਂ ਕੁਝ ਧਾਰਾਵਾਂ ਲਗਾਈਆਂ ਨੇ, ਇਹ ਤੋਂ ਬਾਅਦ ਦੀ ਜਿਹੜੀ ਕਾਰਵਾਈ ਆ, ਉਹਨਾਂ ਨੇ ਕਿਆ ਕੀਤੀ, ਅਗਲੇ ਬਹੱਤਰ ਘੰਟੇ 'ਚ ਉਹਨਾਂ ਨੇ ਕਿਆ ਕਾਰਵਾਈ ਕੀਤੀ ਕ- ਕਰਨਗੇ ਜਾਂ ਕੀਤੀ ਆ, ਉਹ ਉਹਦੇ ਚੋਂ ਗ੍ਰਿਫਤਾਰੀ ਹੋ ਸਕਦੀ ਆ, ਉਹਦੇ ਚੋਂ ਛਾਪੇਮਾਰੀ ਹੋ ਸਕਦੀ ਆ, ਉਹਦੇ ਚੋਂ ਹੋਰ ਕਿਆ ਕਿਆ ਕੀਤਾ ਉਹਨਾਂ ਨੇ, ਉਹ ਸਾਰੀ ਰਿਪੋਰਟ ਅਸੀਂ ਦਸ ਨਵੰਬਰ ਨੂੰ, ਜਿਹੜਾ ਵਰਕਿੰਗ ਡੇ ਕੱਲ ਤੋਂ ਬਾਅਦ ਦਾ ਜਿਹੜਾ ਵਰਕਿੰਗ ਡੇ ਆ, ਉਹਦੇ 'ਚ ਇਹ ਮੰਗੀ ਆ। ਔਰ ਅਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਮਾਣ ਸਨਮਾਨ ਖਾਸ ਤੌਰ ਤੇ ਅਨੁਸੂਚਿਤ ਜਾਤੀ ਵਰਗਾਂ ਦਾ, ਉਹਨਾਂ ਨੂੰ ਲੈ ਕੇ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਲੀਡਰ, ਕੋਈ ਵੀ ਹੋਰ ਸਮਾਜਿਕ ਜਥੇਬੰਦੀ ਇਹੋ ਜਿਹਾ ਗਲਤ ਪ੍ਰਚਾਰ ਨਾ ਕਰੇ।